ਸੋ ਗੱਲਾਂ ਮੈਂ ਉਹੀ ਕਹਿ ਰਿਹਾ ਕਿ ਗੱਠਜੋੜ ਤਾਂ ਪਹਿਲਾਂ ਹੀ ਹੋਇਆ ਹੋਇਆ। ਜਦੋਂ ਐਕਟੀਆਰ ਵਿਧਾਨ ਸਭਾ ਦਾ ਸੈਸ਼ਨ ਹੋਇਆ ਨਾ ਗੁਰਪ੍ਰੀਤ, ਤੁਸੀਂ ਵੇਖਿਆ ਹੋਣਾ, ਬਾਜਵਾ ਸਾਹਿਬ ਤੁਹਾਡੀ ਸ਼ਾਲ ਬਹੁਤ ਸੋਹਣੀ ਹੈ, ਵਾਹ ਜੀ ਵਾਹ। ਮੁੱਖ ਮੰਤਰੀ ਸਾਹਿਬ ਤੁਹਾਡਾ ਕੋਟ ਬੜਾ ਸ਼ਾਨਦਾਰ ਹੈ, ਸਪੀਕਰ ਸਾਹਿਬ ਤੁਸੀਂ ਅਚਕਨ ਬੜੀ ਵਧੀਆ ਪਾਈ ਹੋਈ ਹੈ, ਪ੍ਰਧਾਨ ਜੀ ਤੁਸੀਂ ਪੱਗ ਬਹੁਤ ਵਧੀਆ ਬੰਨੀ ਹੋਈ ਹੈ। ਇਹ ਗੱਲਾਂ ਹੋਣ ਲੱਗ ਗਈਆਂ, ਫਿਰ ਦੋਸਤੀ ਤਾਂ ਹੋਈ ਗਈ ਆ, ਜੱਫੀਆਂ ਹੀ ਪੈਣੀਆਂ। ਮੈਂ ਦੱਸੀ ਜਾਂਦਾ, ਬੁੱਕੇ ਹੀ ਐਕਸਚੇਂਜ ਹੋਣੇ ਆ। ਉਦੋਂ ਕਹਿਣਾ ਲੈ ਜੀ ਪੰਜਾਬ ਦੇ ਤੇ ਦੇਸ਼ ਦੇ ਹਿੱਤ ਦੇ ਲਈ ਅਸੀਂ ਵੱਡੀ ਪਹਿਲ ਕਰਦੇ ਹੋਏ ਆਪਸੀ ਮਨ ਮੁਟਾਵ ਭੁੱਲਦੇ ਹੋਏ ਇਕੱਠੇ ਹੋ ਗਏ। ਤੇ ਜਿਹੜੇ ਅਖਲਾਕ ਵਾਲੇ ਕਾਂਗਰਸੀ ਹੋਣਗੇ ਮੇਰੇ ਵੀਰ, ਉਹ ਘਰੇ ਬਹਿ ਜਾਣਗੇ ਜਾਂ ਫਿਰ ਕੁਝ ਆਪਦੇ ਨਵੇਂ ਵਿਚਾਰ ਤੇ ਨਵੀਆਂ ਚੀਜ਼ਾਂ ਨਾਲ ਅੱਗੇ ਵਧਣਗੇ। ਨਹੀਂ ਤਾਂ ਫਿਰ ਉਹ ਮੈਂ ਜਿਹੜੀ ਕਹਾਵਤ ਸੁਣਾਈ ਆ ਉਹ ਉਹਨਾਂ ਨਾਲ ਹੋਣੀ ਆ, ਠੀਕ ਹੈ। ਸੋ ਇਹ ਜਿਹੜੀਆਂ ਗੱਲਾਂ ਨੇ ਅੱਜ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਪੰਜਾਬ ਦੇ ਵਿੱਚ 40,000 ਕਰੋੜ ਰੁਪਈਆ ਇਹਨਾਂ ਨੇ ਮਾਈਨਿੰਗ ਤੋਂ ਲੈ ਕੇ ਆਉਣਾ ਸੀ, ਉਹ ਚ 35 ਕਰੋੜ ਰੁਪਈਆ ਆਇਆ, ਉਹ ਪਤਾ ਹੀ ਨਹੀਂ ਕਿੱਥੇ ਗਿਆ ਬਾਕੀ 43,665 ਕਰੋੜ 965 ਕਰੋੜ ਰੁਪਈਆ। ਇਹਨਾਂ ਨੂੰ ਪੁੱਛੋ, ਉਹ ਕਹਿਣਾ ਜੀ ਅੱਛਾ ਜੀ ਉਹ ਅਸੀਂ ਨਵੀਂ ਪਾਲਿਸੀ ਲੈ
ਠੀਕ ਹੈ ਬਲੀਵਾਲ ਸਾਹਿਬ, ਆਪਾਂ ਜਵਾਬ ਲੈ ਲੈਂਦੇ ਹਾਂ। ਜਵਾਬ।